ਫਿਕਰ ਹੈ ਸਾਨੂੰ ਕੱਲ ਤਕਰੀਬਨ 5:30 ਦੇ ਸ਼ਾਮ ਦਾ ਵੇਲਾ ਹੋਏਗਾ ਅਸੀਂ ਜੋ ਸਿਟੀ ਨੂੰ ਤਲਾਮ ਮਿਲੀ ਸੀ ਕਿ ਇੱਕ ਆਪਣਾ ਸतीश ਕੁਮਾਰ ਸੈਣੀ ਨਾਮ ਦਾ ਵਿਅਕਤੀ ਜਿਹੜਾ ਕਿ ਸੀਨੀਅਰ ਪਬਲਿਕ ਸੀਨੀਅਰ ਸਕੂਲ ਸਮਾਣਾ ਜਿਹੜੀ ਅਦਰਵਾਲਾ ਧਰਮਸ਼ਾਲਾ ਜਿਸ ਨਾਲ ਸੰਬੰਧਿਤ ਹੈ ਉਥੇ ਉਹ ਆਹ ਲੈ ਕੇ ਉਹਨੇ ਸੁਸਾਇਟੀ ਕਮੇਟੀ ਤੇ ਹੈ

ਕਿ ਕ ਸਟੀਲ ਕੁਮਾਰ ਸੈਣੀ ਨਾਮ ਦਾ ਬੰਦਾ ਹੈ son of ਨਿਰਮਲ ਸੈਣੀ 22 ਸਾਲ ਉਮਰ ਹੈ ਨਿਊ ਪ੍ਰਤਾਪ ਕਲੋਨੀ ਦਾ ਰੈਜ਼ੀਡੈਂਟ ਹੈ ਸਾਡੇ ਕੋਲ ਬ੍ਰੌਡ ਡਾਟ ਆਇਆ ਹੈ ਕਿੰਨੇ ਸਕੂਲਸ ਕਲੱਬ ਸੀਗਾ ਪਹਿਲਾ ਅੰਦਾਜ਼ਾ ਇਹ ਕਹਿੰਦਾ ਹੈ ਕਿ ਬਾਕੀ ਸਾਰ ਇਨਵੈਸਟੀਗੇਸ਼ਨ ਤੇ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੇਗਾ ਕੀ ਕਲੀਅਰ ਹੋ ਕੇ ਕੋਈ ਸਾਨ ਹੈ ਬਹੁਤ ਤੁਸੀਂ ਦੇਖਿਆ ਹੋਵੇ ਥੋੜੇ ਹੈਗੇ ਆ ਸਰ ਬਾਕੀ ਦੇਖੋ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਕਹਿ ਸਕਦੇ ਹਾਂ ਮੈਂ ਅੱਧਾ ਕੁਝ ਨਹੀਂ ਕਹਿ ਸਕਦਾ ਕੌਣ ਲੈ ਕੇ ਆਤੇ ਹਾਂ ਇਹਦੇ ਫਾਦਰ ਲੈ ਕੇ ਆਏ ਆ ਮਦਰ ਆਈ ਹੈ ਨਾ ਸਕੂਲ ਦਾ ਜਿਹੜਾ ਵੀ ਆਪਣੇ ਕੋਲ ਕਿੰਨੇ ਕਿੰਨੇ ਬੋਡੀ ਕਿੰਨੇ ਵਜੇ ਲੈ ਕੇ ਆਇਆ ਸੀ ਬ੍ਰੋ ਸਾਡੇ ਕੋਲ 7:00 4:00 ਵਜੇ ਲੱਗਿਆ ਸੀ ਤੇ ਉਸ ਟੈਂਪਲੋਰ ਦੇਰ ਦਾ ਹਾਂਜੀ ਬ੍ਰੋ ਦੇਖੀ ਠੀਕ ਕਾਫੀ ਟਾਈਮ ਤੋਂ ਪ੍ਰੇਸ਼ਾਨ ਚੱਲ ਰਿਹਾ ਸੀਗਾ ਘਰ ਇਹ ਵੀ ਕੋਈ ਗੱਲ ਨਹੀਂ ਦੱਸਦਾ ਸੀਗਾ ਜੀ ਤੇ ਅੱਜ ਮੈਨੂੰ ਸਕੂਲ ਤੋਂ ਫੋਨ ਆਇਆ ਕੋਲ ਤੋਂ ਫੋਨ ਇਹ ਆਇਆ ਕਿ ਉਹ ਫੜਾਪੜ ਸਰਕਾਰੀ ਹਸਪੀਟਲ ਪਹੁੰਚ ਗਿਆ ਤੇ ਉੱਥੇ ਇਹਨੇ ਮਤਲਬ ਆਪਣੀ ਲੀਲਾ ਸਮਾਪਤ ਫਾਂਸੀ ਰਾਹੀ ਦਿੱਤੀ ਹੋਈ ਸੀ ਜੀ ਜੋ ਕਿਸੇ ਤੇ ਜਿੱਥੇ ਉਹਨਾਂ ਨੇ ਫਾਂਸੀ ਲਈਤੀ ਆ ਜੀ ਤੇ ਉੱਥੇ ਇੱਕ ਸੁਸਾਈਡ ਨੋਟ ਮਿਲਿਆ ਜਿਹਦੇ ਵਿੱਚ ਇਹ ਲਿਖਿਆ ਕਿ ਮੈਂ 4-7 ਤਰੀਕ ਨੂੰ ਆਪਣੇ ਸਕੂਲ ਦੇ ਕੰਮ ਕਰਾਹੀ ਕਿਸੇ ਉੱਪਰਲੀ ਬਿਲਡਿੰਗ ਤੇ ਜਾ ਰਿਹਾ ਸੀਗਾ ਉੱਥੇ ਸਾਹਮਣੇ ਤੋਂ ਨਿੱਤੂ ਦੇਵਗਨ ਪੋੜੀਆਂ ਦੇ ਵਿੱਚ ਮਿਲੇ ਇਹਨਾਂ ਨੂੰ ਤੇ ਪੋੜੀਆਂ ਦੇ ਵਿੱਚ ਮਿਲੇ ਉਹਨੇ ਪਹਿਲਾਂ ਇਹਨਾਂ ਨੂੰ ਗਾਲੀ ਕੱਢੀ ਤੇ ਜੋ ਅੱਜ ਤੋਂ 4 ਮਹੀਨੇ ਪਹਿਲਾਂ ਹੋਇਆ ਸੀ ਤੇ ਇਹਦੇ ਠੱਪਣ ਮਾਰਿਆ ਦੁਬਾਰਾ ਇਸ ਜਲੀਲਿਤ ਨੂੰ ਦੁਬਾਰਾ ਫੇਰ ਸਮਾਜਿਕ ਤੌਰ ਤੇ ਅਸੀਂ ਨਾਂ ਲੈ ਕੇ ਆਉਣ ਵਾਸਤੇ ਉਹ ਆਪਣੀ ਲੀਲਾ ਸਮਰਥ ਕਰ ਲਈ ਹੈ ਸੁਸਾਈਡ ਨੋਟ ਦੇ ਵਿੱਚ ਲਿਖਿਆ ਹੋਇਆ ਜੀ ਤੇ ਇਸ ਦੀ ਪੂਰੀ ਜ਼ਿੰਮੇਵਾਰ ਨੀਤੂ ਦੇਵਗਨ ਹੈ ਜੀ ਜੀ ਉੱਥੇ ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਹਾਂ ਸੀਸੀਟੀਵੀ ਕੈਮਰੇ ਚੈੱਕ ਕਰਾਂਗੇ ਜੀ ਉਹ ਤਾਂ ਅੱਗੇ ਦਾ ਕਮਿਸ਼ਨਰ ਜੋ ਇਹਦੇ ਵਿੱਚ ਲਿਖਿਆ ਆਪਾਂ ਉਸ ਦੇ ਮੁਤਾਬਿਕ ਤੁਹਾਨੂੰ ਸਾਰੀ ਚੀਜ਼ ਦੱਸ ਰਹੇ ਹਾਂ ਜੀ ਉਹ ਤਾਂ 1 ਘੰਟੇ ਦੇ ਵਿੱਚ ਨਹੀਂ ਹੋ ਸਕਦੀ ਨਾ ਸਾਰਾ ਪੁਲਿਸ ਪਹੁੰਚੀ ਜਿੱਥੇ ਪੁਲਿਸ ਦੇਖ ਨਹੀਂ ਹਾਲੇ ਆਈ ਨਹੀਂ ਹੈ ਜੀ ਆ ਰਹੀ ਹੈ ਤੁਹਾਨੂੰ ਕੀ ਮੰਗਣਾ ਤੁਹਾਡੇ ਵੱਲ ਦਰਦ ਕੀਤਾ ਗਿਆ ਕੀ ਇਨਕੁਆਰੀ ਕਰਕੇ ਦੱਸ ਕਿਤੇ ਹੈ ਬਿਨਾਂ ਇਨਕੁਆਰੀ ਕਰਕੇ ਕਿਤੇ ਹੈ ਅੱਛਾ ਇੱਕ ਨਾ ਸਾਨੂੰ ਕੱਲ ਤਕਰੀਬਨ 5:30 ਦੇ ਸ਼ਾਮ ਦਾ ਵੇਲਾ ਹੋਏਗਾ ਐਸਓ ਸਿਟੀ ਨੂੰ ਤਲਾਹ ਮਿਲੀ ਸੀ ਕਿ ਇੱਕ ਆਪਣਾ ਸतीश ਕੁਮਾਰ ਸੈਣੀ ਨਾਮ ਦਾ ਵਿਅਕਤੀ ਜਿਹੜਾ ਕਿ ਸੀਨੀਅਰ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਸਮਾਣਾ ਜਿਹੜੀ ਅਗਰਵਾਲ ਧਰਮਸ਼ਾਲਾ ਜਿਸ ਨੂੰ ਚਲਾਉਂਦੀ ਹੈ ਉਥੇ ਉਹੋ ਸਹਾਰ ਲੈ ਕੇ ਉਹਨਾਂ ਨੇ ਸੁਸਾਇਸਾਈਡ ਕਮਿਟ ਕੀਤਾ ਹੈ ਜਿਹੜੀ ਬੋਡੀ ਨੂੰ ਤੁਰੰਤ ਜਿਹੜੇ ਉਥੇ ਆਸ-ਪਾਸੇ ਸੀਗੇ ਗਾਰਡ ਸੀ ਹੋਰ ਰਿਸਪੌਂਡ ਦੀ ਜਿਹੜੀ ਵੀ ਅਥਾਰਟੀ ਸੀ ਉਹ ਉਸ ਨੂੰ ਸਿਵਲ ਹਸਪਤਲ ਲੈ ਕੇ ਗਏ ਜਿੱਥੇ ਉਹ ਮਰ ਤੱਕ ਹੋਸ਼ ਕੀਤਾ ਗਿਆ ਇਸ ਪ੍ਰਤੀ ਇੱਕ ਉਹਦੇ ਵਿੱਚ ਇੱਕ ਸੁਸਾਇਸਾਈਡ ਨੋਟ ਉਹਨਾਂ ਤੋਂ ਮਿਲਿਆ ਸੀ ਜਿਸ ਵਿੱਚ ਉਹਨਾਂ ਨੇ ਇੱਕ ਵਿਅਕਤੀ ਦੇ ਖਿਲਾਫ ਗੋਸ਼ਟਲੇ ਲਾਇਏ ਨੇ ਅਲਿਗੇਸ਼ਨਸ ਲਾਇਏ ਨੇ ਕਿ ਉਹਨਾਂ ਦੇ ਪ੍ਰੈਸ਼ਰ ਡੇਟ ਆ ਗਏ ਜਾਂ ਉਹਨਾਂ ਦੇ ਤਸ਼ੱਦਦ ਕਰਕੇ ਕਿ ਉਹ ਇਹ ਕਦਮ ਚੁੱਕ ਰਿਹਾ ਹੈ ਇਸੇ ਪ੍ਰਤੀ ਇਨਸਪੈਕਟਰ ਜਸਪ੍ਰੀਤ ਸਿੰਘ ਨੇ ਇਹਨਾਂ ਦੀ ਟੀਮ ਨੇ ਜਿਹੜੇ ਵੀ ਉਹਨਾਂ ਦੇ ਬਾਰਸ ਨੇ ਉਹਨਾਂ ਦੇ ਬਿਆਨ ਲਿਖੇ ਨੇ ਬਿਆਨ ਦਾ ਕਲਮਬੰਦ ਕਰਕੇ ਕੰਪਲੇਂਟ ਲਈ ਹੈ ਤੇ ਇੱਕ ਮੁਕਦਮਾ ਨੰਬਰ 96/25 ਅੰਡਰ ਸੈਕਸ਼ਨ 108 ਪੀ ਐਨ ਐਸ ਜਿਹੜਾ ਕਿ 304 ਆਈ 306 ਆਈ ਪੀ ਸੀ ਹੁੰਦਾ ਸੀ ਉਸ ਦਾ ਮੁਕਦਮਾ ਦਰਜ ਕੀਤਾ ਗਿਆ ਸਿਟੀ थाना ਸਿਟੀ ਇਸਮਾਨਗੜ ਕੀ ਪਹਿਲੇ ਬਿਨਾਂ ਦਾ ਕੋਈ ਮਾਮਲੇ ਵਿਵਾਦ ਦਰਜਾ ਜੀ ਨੂੰ ਨਾ ਗਿਆ ਜੋ ਮੋੜਲੀ ਤਫ਼ਤੀਸ਼ ਪਤਾ ਲੱਗਿਆ ਵੀ ਇਹਨਾਂ ਦਾ ਇੱਕ 138/24 ਇੱਕ ਪਰਚਾ ਦਰਜ ਹੋਇਆ ਸੀ ਪਿਛਲੇ ਸਾਲ ਜਿਸ ਵਿੱਚ ਕੋਈ ਆਪਸ ਚ ਨਾਈ ਝੜਪ ਹੋਈ ਸੀ ਸਕੂਲ ਵਿਖੇ ਤੇ ਉਸੇ ਲੜੀ ਦੇ ਤਹਿਤ ਹੀ ਇਹ ਕੱਲ ਕੋਈ ਇਹਨਾਂ ਤੋਂ ਬੁਚਾਲ ਹੋਇਆ ਹੈ ਜਾਂ ਕੋਈ ਜੋ ਐਲੀਗੇਸ਼ਨ ਆਇਆ ਹੈ ਲਾਇਕ ਹੈ ਕਿ ਉਹਨਾਂ ਨੂੰ ਥੱਪੜ ਮਾਰਿਆ ਹੈ ਕੁਝ ਤੇ ਉਸ ਤੋਂ ਬਾਅਦ ਉਹਨਾਂ ਨੇ ਕੈਸਟ ਚਾਕੇ ਤੇ ਇਹ ਕਦਮ ਚੁੱਕਿਆ ਸਰਪ੍ਰਬੰਧ ਮੈਂਬਰਾਂ ਦੇ ਨਾਲ ਦੋਸ਼ ਲੇ ਕੇ ਵੀ ਇਹ ਕੁਝ ਵਿਅਕਤੀ ਨਾਮ ਤੁਹਾਨੂੰ ਵੀ ਪਤਾ ਸਭ ਨੂੰ ਪਤਾ ਪੋਸਟਾਂ ਜਿਹਨੇ ਸ਼ੇਅਰ ਕਰਦੇ ਸੀ ਜੀ ਜੀ ਕਿ ਵੀ ਉਹਨਾਂ ਦੇ ਨਾਮ ਲੈ ਕੇ WhatsApp ਦੇ ਗਰੁੱਪਾਂ ਦੇ ਵਿੱਚ ਪੋਸਟਾਂ ਸ਼ੇਅਰ ਕੀਆ ਜਾਂਦੀਆਂ ਸੀ ਜੀ ਜੀ ਉਹ ਦੋਸ਼ੀ ਕਰਾਰ ਹੁੰਦੇ ਨਹੀਂ ਦੇਖੋ ਜੀ ਇਹ ਤਫਤੀਸ਼ ਦਾ ਮਸਲਾ ਹੈ ਕਿਉਂਕਿ ਇਹ ਇੱਕ ਹਿਮੀਅਸ ਕ੍ਰਾਈਮ ਹੈ 306 IPC ਜਾਂ ਫਿਰ BNS ਦਾ 108 ਬੜਾਈ ਸੰਗੀਨ ਜੁਰਮ ਮੰਨਿਆ ਜਾਂਦਾ ਹੈ ਤੇ ਆਪਾਂ ਇਸ ਸ਼ੀ ਨੂੰ ਡੂੰਘਾਈ ਨਾਲ ਤਫਤੀਸ਼ ਕਰਾਂਗੇ ਜੋ ਪਰਿਵਾਰ ਨੂੰ ਸਹੀ ਲੱਗਦਾ ਹੋਵੇਗਾ ਉਹਨੇ ਸੋਨਾ ਨਾਲ ਪੂਰੀ ਸਾਇਤਾ ਕਰੇਗੀ ਤਫਤੀਸ਼ ਜਿਹੜੀ ਹੈ ਉਹ ਸਟ੍ਰੇਟ ਫੋਰਵਰਡ ਕਲੀਅਰ ਕੰਸਾਈਸ ਐਸ ਪਰ ਡਾਇਰੈਕਸ਼ਨਸ ਆਫ ਐਸਐਸਪੀ ਵਰੁਣ ਸਾਹਿਬ ਜੋ ਆਈਪੀਐਸ ਨੇ ਇਥੇ ਐਸਐਸਪੀ ਪਟਿਆਲਾ ਉਹਨਾਂ ਦੇ ਹੈਗੇ ਤੇ ਅਸੀਂ ਤਫਤੀਸ਼ ਮੁਕੰਮਲ ਕਰਕੇ ਇਸ ਜਲਦੋ ਜਲਦ ਚਾਰਟ ਸ਼ੀਟ ਕਰਾਂਗੇ ਜਿਹੜੇ ਵੀ ਜਿੰਨੇ ਵੀ ਦੋਸ਼ੀ ਹੋਣਗੇ ਜਿਨ੍ਹਾਂ ਦਾ ਕੋਈ ਵੀ ਇਸ ਚੀਜ਼ ਚ ਰੋਲ ਰਿਹਾ ਹੋਊਗਾ ਉਹਨਾਂ ਨੂੰ ਅਸੀਂ ਡੂੰਘਾਈ ਨਾਲ ਤਫਤੀਸ਼ ਕਰਕੇ ਜੇ ਉਹ ਸਾਡੇ ਹੱਕੀ ਦੋਸ਼ੀ ਬਣਦੇ ਤਾਂ ਉਹਨਾਂ ਨੂੰ ਦੋਸ਼ੀ ਬਣਾਇਆ ਜਾਏਗਾ ਜੇ ਕਿਸੇ ਦਾ ਕਸੂਰ ਨਹੀਂ ਹੋਊਗਾ ਤਾਂ ਉਹ ਬਗਦੌੜ ਹੋਊਗਾ ਕੀ ਸੀਸੀਟੀਵੀ ਕੈਮਰੇਸ ਫੂਟ ਚ ਲੱਗੇ ਸੀ ਉਹਨਾਂ ਨੂੰ ਕੰਗਾਲਿਆ ਗਿਆ ਜੋ ਹੁਣ ਤੱਕ ਪਤਾ ਲੱਗਿਆ ਵੀ ਉੱਥੇ ਰਿਪੇਅਰ ਦਾ ਕੰਮ ਚੱਲ ਰਿਹਾ ਹੈ ਇਸ ਲਈ ਜਿਹੜੇ ਕੋਈ ਸੀਸੀਟੀਵੀ ਕੈਮਰੇ ਲਿਪਿੰਗ ਦੇਖਿਆ ਚੱਲ ਨਹੀਂ ਰਹੇ ਉਹ ਜੇ ਅਸੀਂ ਡੀਵੀਆਰ ਫਿਲ ਵੀ ਕਬਜ਼ੇ ਚ ਲੈ ਲਏ ਉਸ ਨੂੰ ਚੰਗੀ ਤਰ੍ਹਾਂ ਖੋਗਾਲਿਆ ਜਾਊਗਾ ਉਹਨੂੰ ਵਾਚ ਕੀਤਾ ਜਾਊਗਾ ਜਿਹੜੇ ਕੋਈ ਉਸ ਚ ਕੋਈ ਸਾਨੂੰ ਕਲੂ ਮਿਲੂਗਾ ਜਾਂ ਕੋਈ ਐਵੀਡੈਂਸ ਮਿਲੂਗਾ ਉਸੇ ਫਾਈਲ ਤੇ ਲਾਉਣਾ ਸਭ ਪਰਿਵਾਰਕ ਮੈਂਬਰਾਂ ਦਾ ਦੋਸ਼ ਲਾਇਆ ਨੇ ਕੱਲ ਉਹਨਾਂ ਨੇ ਵੀ ਬਾਈਟ ਕੀਤੀ ਕਿ ਸਵੇਰੇ ਉਸਦੇ ਬ੍ਰਦਰ ਨੂੰ ਕਈ ਜਣੇ ਮਿਲਣ ਆਏ ਹ ਹਮ ਨੂੰ ਦਾ ਪਤਾ ਲੱਗਿਆ ਕੌਣ ਕੌਣ ਸੀ ਨਹੀਂ ਸੀ ਇਹ ਸਾਡੇ ਧਿਆਨ ਵਿੱਚ ਅਜੇ ਕੋਈ ਗੱਲਬਾਤ ਨਹੀਂ ਹੈ ਜੋ ਵੀ ਉਹ ਦੱਸਣਗੇ ਅਸੀਂ ਅਕੋਰਡਿੰਗਲੀ ਤਫ਼ਦੀਸ਼ ਕਰਾਂਗੇ ਥੈਂਕ ਯੂ ਸਾਰਿਆਂ ਨੂੰ